ਮਾਏ ਨੀ ਮਾਏ ਗੱਜ ਕੱਪੜਾ ਲੈ ਦੇ, ਮਾਏ ਨੀ ਮਾਏ ਗੱਜ ਕੱਪੜਾ ਲੈ ਦੇ,
ਉਹਦੀ ਸੁੱਥਣ ਸਮਾਵਾਂ ਨੀ
ਸਭਾ ਸਭਾ ਬਣ ਸੁੱਥਣ ਮੇਰੀ ਦੇ, ਸਭਾ ਸਭਾ ਬਣ ਸੁੱਥਣ ਮੇਰੀ ਦੇ, ਸਾਂਭ ਸਾਂਭ ਕੇ ਪਾਵਾਂ ਨੀ ਸੁੱਥਣ ਪਾ ਕੇ ਨੱਚਣ ਜਾਵਾਂ, ਨੱਚਾਂ ਦੂਰੀ ਉਹ ਚੋਬਰ ਮੁੰਡਿਆਂ ਦਾ, ਚੋਬਰ ਮੁੰਡਿਆਂ ਦਾ, ਚੋਬਰ ਮੁੰਡਿਆਂ ਦਾ, ਚੋਬਰ ਮੁੰਡਿਆਂ ਦਾ, ਚੋਬਰ ਮੁੰਡਿਆਂ ਦਾ। ਦੇ ਹੱਥਾਂ ਉੱਤੇ ਰੰਗਲੀ ਮਹਿੰਦੀ, ਹੋਰਾਂ ਦੇ ਹੱਥਾਂ ਉੱਤੇ ਰੰਗਲੀ ਮਹਿੰਦੀ, ਮੇਰੇ ਹੱਥਾਂ ਦੇ ਵੱਲ ਦੇਖ ਨੀ ਮਾਏ, ਮੇਰੇ ਹੱਥਾਂ ਦੇ ਵੱਲ ਦੇਖ ਨੀ ਮਾਏ, ਮੇਰੇ ਕਿੱਥੇ ਲਖਾਏ ਲੇਖ ਨੀ ਮਾਏ, ਤੇਰੇ ਕਿੱਥੇ ਲਖਾਏ ਲੇਖ ਨੀ ਮਾਏ, ਤੇਰੇ ਕਿੱਥੇ ਲਖਾਏ ਲੇਖ ਨੀ ਮਾਏ, ਤੇਰੇ ਕਿੱਥੇ।
ਰੋਲਾ ਪਾਰ ਕੁੱਟੀ ਦਾ, ਲੰਬੜਦਾਰਾਂ ਦੇ ਦਰਵਾਜ਼ੇ ਥਾਣੇ
ਦਾਰ ਕੁੱਟੀ ਦਾ, ਲੰਬੜਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟੀ ਦਾ, ਲੰਬੜਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟੀ ਦਾ, ਤਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟੀ ਦਾ। ਸੋਹਣੀ ਜੀ ਪੱਗ ਬੰਨ੍ਹਦਾ ਮੁੰਡਿਆ, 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 ਚਿੰਚਣ ਲਾਉਣਾ ਪੇਚ, ਚਿੰਚਣ ਲਾਉਣਾ ਪੇਚ, ਕਿਹਦਾ ਮਾਹੀਆ ਜਿਹਦੇ ਲੰਬੇ ਲੰਬੇ ਕੇਸ, ਕਿਹਦਾ ਮਾਹੀਆ ਜਿਹਦੇ ਲੰਬੇ ਲੰਬੇ ਕੇਸ, ਕਿਹਦਾ ਮਾਹੀਆ ਜਿਹਦੇ ਲੰਬੇ ਲੰਬੇ ਕੇਸ, ਕਿਹਦਾ ਮਾਹੀਆ ਜਿਹਦੇ ਲੰਬੇ।
ਕੁੜੀਓ, ਨਾਮ ਕੀ ਇਹਦਾ?
ਨੀ ਹੋ
ਇਹ ਗੱਲ ਸੁਣ ਲਾ।
ਨੀ ਦੱਸ।
ਕੀਤੀ ਇਹਨੂੰ ਕਹਿੰਦਾ ਕਹਿੰਦਾ ਮੈਂ ਜਾਣਾ ਡਿਊਟੀ।
ਮੈਂ ਜਾਣਾ ਡਿਊਟੀ।
ਕਹਿੰਦਾ ਵੀ ਛੇਤੀ ਛੇਤੀ ਦੋ ਪਰੌਂਠੀਆਂ ਲਾ ਦੇ।
ਅੱਛਾ, ਛੇਤੀ ਪਰੌਂਠੀਆਂ ਲਾ ਦੇ ਛੇਤੀ ਛੇਤੀ।
ਇਹਨੂੰ ਕਹਿੰਦੀ ਮੈਨੂੰ ਐਂ ਦੱਸੋ ਵੀ ਪਰੌਂਠੇ ਗੋਭੀ ਵਾਲੇ ਲਾਹਾਂ ਜਾਂ ਬੈਂਗਣ ਵਾਲੇ ਲਾਹਾਂ ਜਾਂ ਸਿੱਧਾ ਹੀ ਪੇਠਾ ਪਾ ਦੇਵਾਂ?
ਅੱਛਾ। ਅੱਛਾ, ਗੋਭੀ ਵਾਲੇ ਬੈਂਗਣ ਵਾਲੇ ਜਾਂ ਸਿੱਧਾ ਹੀ ਪੇਠਾ। ਅੱਛਾ।
ਕਹਿੰਦਾ ਤੂੰ ਐਂ ਕਰ, ਮੇ- ਜਲਦੀ ਕਰ, ਮੇਰਾ ਟਾਈਮ ਹੁੰਦਾ ਜਾਂਦਾ, ਵੀ ਤੂੰ ਰੋਟੀਆਂ ਲਾ ਦੇ।
ਆਹੋ।
ਨਹੀਂ ਐ ਕੀ ਕਰਿਆ?
ਨੀ ਕੀ ਕਰਿਆ?
ਪਰਾਂ ਚੱਕ ਮਗਰ ਪਈ।
ਮੈਂ ਕਿਹਾ ਤਵਾ ਪਰਾਤ ਚੱਕ ਮਗਰ ਪਈ,
ਤਵਾ ਪਰਾਂ ਚੱਕ ਮਗਰ ਪਈ।
ਤਵਾ ਪਰਾਤ ਚੱਕ ਮਗਰ ਪਈ,
ਖੜਕ ਦੋ ਜਹੀ ਰਨ
ਪਈ ਖੜਕ ਦੋ ਜਹੀਰਨ ਖੜਕ ਦੋ ਜਹੀਰਨ ਖੜਕ ਦੋ ਜਹੀਰਨ ਖੜਕ ਦੋ ਜਹੀਰਨ।
ਪਈ, ਪਈ, ਪਈ।
ਫੇਰ
ਨੀ ਨੱਚਣਾ ਬਥੇਰਾ ਜਾਣਦੀ,
ਨੀ ਨੱਚਣਾ ਬਥੇਰਾ ਜਾਣਦੀ,
ਨੱਚਣਾ ਬਥੇਰਾ ਜਾਣਦੀ,
ਨੀ ਨੱਚਣਾ ਬਥੇਰਾ ਜਾਣਦੀ,
ਨੱਚਣ ਦੇਵੇ ਨਾ ਮੁੰਡੇ ਦਾ ਬਾਪ।
ਓਏ ਨੱਚਣਾ ਬਥੇਰਾ ਜਾਣਦੀ, ਨੱਚਣ ਦੇਵੇ ਨਾ ਮੁੰਡੇ ਦਾ ਬਾਪ, ਓਏ ਨੱਚਣਾ ਬਥੇਰਾ ਜਾਣਦੀ।
ਕਣਕਾਂ ਪੱਟੀ ਕਦੇ ਕੁੱਟਣੀ ਪਊਗੀ, ਮਰਦਾਨੀਆਂ ਮਰਦਾਨੀਆਂ ਨੀ ਤੇ ਕਦੋਂ ਮੈਂ ਪੈਣਾ ਨੱਚੀ।
ਸਾਰੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ। ਸਾਰੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ। ਸਾਰੇ ਨੱਚੀਏ
ਹੁਣ
ਲਾਈਏ ਕੋਈ ਸ਼ਾਮ ਰਾਤ ਵਾਲੀਆ।
ਬਾਜ ਬਣਾਉਂਦਾ ਨੂੰ ਵੀ ਬਾਲਾ ਬਦਲ ਗਿਆ।
ਬੱਲੇ ਬੱਲੇ ਨੀ ਮੂਵੀ ਵਾਲਾ ਬੱਲੇ ਨੀ ਮੂਵੀ ਵਾਲਾ ਬੱਲੇ ਨੀ ਮੂਵੀ ਵਾਲਾ।
ਜੇ ਮੁੰਡੇ ਆਵੇ ਮੈਨੂੰ ਨੱਚੀ ਦੀ ਦੇਖਣਾ,
ਜੇ ਮੁੰਡੇ ਆਵੇ ਮੈਨੂੰ ਨੱਚਦੀ ਵੇਖਣਾ,
ਜੇ ਮੁੰਡੇ ਆਵੇ ਮੈਨੂੰ
ਨੱਚਦੀ ਵੇਖਣਾ, ਜੇ ਮੁੰਡੇ ਆਵੇ ਮੈਨੂੰ ਨੱਚਦੀ ਵੇਖਣਾ।
ਸੂਟ ਸਮਾ ਦੇ ਫਿੱਟ ਮੁੰਡੇ ਆਵੇ ਮੇਰੀ ਨੱਚਦੀ ਦੀ ਫੋਟੋ।
ਖਿੱਚ ਮੁੰਡੇ ਆਵੇ ਮੇਰੀ ਨੱਚਦੀ ਦੀ ਫੋਟੋ, ਖਿੱਚ ਮੁੰਡੇ ਆਵੇ ਮੇਰੀ ਨੱਚਦੀ ਦੀ ਫੋਟੋ।
ਜੇ ਮੁੰਡੇ ਆਵੇ ਮੈਨੂੰ ਨੱਚਦੀ ਦੇਖਣਾ,
ਜੇ ਮੁੰਡੇ ਆਵੇ ਮੈਨੂੰ ਨੱਚਦੀ ਵੇਖਣਾ,
ਜੇ ਮੁੰਡੇ ਆਵੇ ਮੈਨੂੰ ਨੱਚਦੀ ਦੇਖਣਾ।
ਕਿਆ ਦੌਣਾ ਦੌਣਾ ਦੌਣਾ,
ਦਾਣਾ ਦਾਣਾ ਦਾਣਾ,
ਮੈਂ ਕਿਹਾ ਦੌਣਾ ਦੌਣਾ ਦੌਣਾ।
ਤੇਰੀਆਂ ਮੁੱਛਾਂ ਤੇ,
ਤੇਰੀਆਂ ਮੁੱਛਾਂ ਤੇ,
ਨੀ ਪੰਮੇ ਦੀਆਂ ਮੁੱਛਾਂ ਤੇ,
ਨੀ ਪੰਮੇ ਦੀਆਂ ਮੁੱਛਾਂ ਤੇ, ਪੰਮੇ ਦੀਆਂ ਮੁੱਛਾਂ
ਸੱਚ ਬਾਰਾ ਪਾਉਣਾ ਤੇ।
ਵੇ ਅਰਬੀ ਅਰਬੀ ਅਰਬੀ।
ਮੈਂ ਕਿਹਾ ਅਰਬੀ ਅਰਬੀ ਅਰਬੀ।
ਤੇਰੀ ਮੁੱਛਾਂ ਤੇ,
ਤੇਰੀ ਮੁੱਛਾਂ ਤੇ
ਛਾਲ ਮਾਰ ਕੇ ਚੜ ਗਈ ਤੇਰੀਆਂ ਮੁੱਛਾਂ ਤੇ।
ਛਾਲ ਮਾਰ ਕੇ ਚੜ੍ਹ ਗਈ ਤੇਰੀਆਂ ਮੁੱਛਾਂ ਤੇ, ਛਾਲ ਮਾਰ ਕੇ ਚੜ੍ਹ ਗਈ ਤੇਰੀਆਂ ਮੁੱਛਾਂ ਤੇ, ਛਾਲ ਮਾਰ ਕੇ ਚੜ੍ਹ ਗਈ।
ਆ ਗਿਆ ਜਵਾਈ ਮਾਏ ਮੇਰੀਏ, ਘਰ ਤੇਰੇ ਆ ਗਿਆ।
ਜਵਾਈ ਮਾਏ ਮੇਰੀਏ,
ਘਰ ਤੇਰੇ ਆ ਗਿਆ ਜਵਾਈ ਮਾਏ ਮੇਰੀਏ,
ਘਰ ਤੇਰੇ ਆ ਗਿਆ ਜਵਾਈ ਮਾਏ ਮੇਰੀਏ।
ਅੱਜ ਤੋਂ ਮੈਂ ਹੋਈ ਆ ਪਰਾਈ ਮਾਏ ਮੇਰੀਏ,
ਅੱਜ ਤੋਂ ਮੈਂ ਹੋਈ ਆ ਪਰਾਈ ਮਾਏ ਮੇਰੀਏ, ਅੱਜ ਤੋਂ ਮੈਂ ਹੋਈ ਆ ਪਰਾਈ ਮਾਏ ਮੇਰੀਏ।
ਭੋਰ ਭੋਰ ਕੇ ਦੀ ਰੋਟੀ ਚਿੜੀਆਂ ਨੂੰ ਪਾਵਾਂ,
ਭੋਰ ਭੋਰ ਕੇ ਜੀ,
ਓ ਰੋਟੀ ਚਿੜੀਆਂ ਨੂੰ ਪਾਵਾਂ, ਭੋਰ ਭੋਰ ਕੇ ਜੀ, ਰੋਟੀ
ਚਿੜੀਆਂ ਨੂੰ ਪਾਵਾਂ।
ਭੋਰ ਭੋਰ ਕੇ ਜੀ,
ਪਾਵਾਂ ਰੋਂਦੀਆਂ ਤੀਆਂ ਨੂੰ ਸਹੁਰੇ ਤੋਰ ਕੇ ਜੀ।
ਮਾਵਾਂ ਰੋਂਦੀਆਂ ਧੀਆਂ ਨੂੰ ਸਹੁਰੇ, ਮਾਵਾਂ ਰੋਂਦੀਆਂ ਧੀਆਂ ਨੂੰ ਸਹੁਰੇ ਤੋਰ ਕੇ। ਤਿੰਨ ਦਿਨ ਹੋ ਗਏ ਗੱਡੀ ਆਈ ਨੂੰ, ਚੌਥੇ ਨੂੰ ਮੈਂ ਜਾਣਾ ਨੀ, ਕੁੜੀਆਂ ਤੇ ਮੇਰੇ ਮਹਿੰਦੀ ਲਾਵਣ, ਕੁੜੀਆਂ ਤੇ ਮੇਰੇ ਮਹਿੰਦੀ ਲਾਵਣ, ਮਹਿੰਦੀ ਨਾ ਲਾਵਾਂ ਨੀ ਸੁੱਤੀ ਪਈ ਦੇ ਲਾਡੀ ਮਹਿੰਦੀ ਗੋਲਿਆਂ ਨਾਲ ਕਸਾਵਾਂ, ਜਾਗਤ ਮਿੱਤਰਾਂ ਦੀ ਰੋਟੀ ਹੇਠ ਦੀ ਪਾਵਾਂ, ਜਾਗਤ ਮਿੱਤਰਾਂ ਦੀ ਹੇਠ ਦੀ ਪਾਵਾਂ,
ਜਾਗਤ ਮਿੱਤਰਾਂ ਦੀ ਜਾਗਤ ਮਿੱਤਰਾਂ ਦੀ, ਜਾਗਤ ਮਿੱਤਰਾਂ ਦੀ।
ਹੇਠ ਦੀ ਪਾਵਾਂ, ਵਾਰੀ ਬਰਸੀ ਖੱਟਣ ਗਈ ਸੀ,
ਬਾਰੀ ਬਾਰੀ ਬਰਸੀ ਖੱਟਣ ਗਈ ਸੀ,
ਵਾਰੀ ਵਾਰੀ ਬਰਸੀ ਖੱਟਣ ਗਈ ਸੀ, ਨੇ ਖੱਟ ਕੇ ਲਿਆਂਦਾ ਪਤਾਸਾ,
ਖੱਟ ਕੇ ਲਿਆਂਦਾ ਪਤਾਸਾ, ਨੀ ਲੈ ਗਿਆ ਮੇਰੀ ਜਿੰਦ ਕੱਢ ਕੇ,
ਨੀ ਲੈ ਗਿਆ ਮੇਰੀ ਜਿੰਦ ਕੱਢ ਕੇ,
ਤੇਰੇ ਚਿੱਟੀਆਂ ਦੰਦਾਂ ਦਾ ਹਾਸਾ,
ਨੀ ਲੈ ਗਿਆ ਮੇਰੀ ਜਿੰਦ ਕੱਢ ਕੇ, ਤੇਰੇ ਚਿੱਟਿਆਂ ਦੰਦਾਂ ਦਾ ਹਾਸਾ, ਨੀ ਲੈ ਗਿਆ
ਮੇਰੀ ਜਿੰਦ ਕੱਢ ਕੇ,
ਤੇਰੇ ਚਿੱਟਿਆਂ ਦੰਦਾਂ ਦਾ ਹਾਸਾ, ਨੀ
ਪਤਾ ਲੱਗਿਆ ਸੋਨੇ ਦੀ ਤਾਰ ਦਾ ਨੀ,
ਪਤਾ ਲੱਗਿਆ ਸੋਨੇ ਦੀ ਤਾਰ ਦਾ ਨੀ,
ਵਹੁਟੀ ਨੱਚਦੀ ਤੇ ਮੁੰਡਾ ਨੋਟ ਮਾਰਦਾ।
ਵਹੁਟੀ ਨੱਚਦੀ ਤੇ ਮੁੰਡਾ ਨੋਟ ਮਾਰਦਾ
ਨੀ।
ਆਸ਼ਕੀ ਦੇ ਪੱਟੇ ਨੀ, ਆਸ਼ਕੀ ਦੇ ਪੱਟੇ, ਆਸ਼ਕੀ ਦੇ ਪੱਟੇ ਮਗਰ ਨਾਲ ਬੋਲਦੇ, ਆਸ਼ਕੀ ਦੇ ਪੱਟੇ ਮਗਰ ਨਾਲ ਬੋਲਦੇ, ਆਸ਼ਕੀ ਦੇ ਪੱਟੇ ਮਗਰ ਨਾਲ ਬੋਲਦੇ। ਪੈਣ ਲੱਗਿਆ
ਬੋਲੀ ਪਾਉਣ ਲੱਗੀਆਂ,
ਤੇਰੇ ਸ਼ੌਕ ਦੇ ਕਬੂਤਰ ਸਿੰਘਾ ਪਾਉਣ ਲੱਗੀਆਂ, ਤੇਰੇ ਸ਼ੌਕ ਦੇ ਕਬੂਤਰ ਸਿੰਘਾ ਪਾਉਣ ਲੱਗੀਆਂ,
ਸਾਰੇ ਵਿੱਕੀ ਤੋਂ ਨਿਆਰੀ,
ਸਾਰੇ ਤਾਂ ਪੰਡੇ ਨੀ ਮੈਂ ਪੇਕਿਆਂ
ਸਾਰੇ ਤਾਂ ਬੰਦੇ ਨੀ ਮੈਂ ਪੇਕਿਆਂ ਤੋਂ ਲਿਆਈ।
ਸਾਰੇ ਤਾਂ ਭਾਂਡੇ ਨੀ ਮੈਂ ਪੇਕਿਆਂ
ਜ਼ੋਰ ਨਾਲ ਯਾਰ ਮਾੜੀ, ਜ਼ੋਰ ਨਾਲ। ਹੋਈ ਬਾਟੀ ਮੇਰੀ ਸੱਸ ਦੀ ਆ।
ਟੁੱਟੀ ਹੋਈ ਬਾਟੀ ਮੇਰੀ ਸੱਸ ਦੀ ਆ।
ਜਦੋਂ ਟੁੱਟੀ ਤਾਂ ਕਰ ਕਰ। ਨੀ ਲਾਲਾ ਸੁੱਖੀ ਬਿੰਦੀ ਭੈਣ, ਕਰ ਲਾ ਮੇਕਅਪ। ਆ ਤੁਸੀਂ ਤਾਂ ਪੈਰੇ ਵਾਲੀ ਜਾਂਦੀ ਹੈ। ਨਹੀਂ ਨਹੀਂ, ਸਪਾ ਸੁਪੀ ਕਰਵਾ ਜਾਂਦੀ। ਆਏ ਹਾਏ।
ਨੀ ਚੱਲਦੀ ਹੈ।
ਮੈਂ ਸੁੱਖਿਆ,
ਆ ਮੈਂ ਤਾਂ ਸ਼ੀਟ ਨਹੀਂ ਮਿਲੀ ਤੂੰ।
ਮੈਂ ਜਾ ਮੈਂ ਉੱਥੇ ਤੂੰ ਕਨੈਕਟਰ ਕਨੈਕਟਰ, ਟਿਕਟਾਂ ਲਓ, ਟਿਕਟਾਂ, ਟਿਕਟਾਂ, ਟਿਕਟਾਂ।
ਆ ਅੱਗੇ ਕਟਾਊਗਾ।
ਭਾਈ, ਸਾਡੀਆਂ ਤਾਂ ਹੋਈਆਂ ਨੇ ਟਿਕਟਾਂ।
ਮੈਂ ਟਿਕਟ ਕਟਾਉ।
ਆਓ ਸੋ ਉੱਥੇ ਖੜਾ ਹੋ, ਖੜਾ।
ਟਿਕਟ ਕਟਾਓ, ਟਿਕਟ।
ਤੇ ਡੰਡਾ ਦਿਖਾ ਕੇ ਹਿਸਾਬ।
ਉਹ ਕਟਾਊਗਾ ਮੂਰੇ ਆ।
ਟਿਕਟ।
ਕਹਾਂ ਤੇ ਜਾਂਦੀ ਆ ਨੀ?
ਭਾਈ, ਮੇਰੀ ਗੱਲ ਸੁਣਾ, ਮੂਵੀ ਵਾਲੇ ਤੇ ਕਰਦੇ ਟਿਕਟ।
ਤੂੰ ਟਿਕਟ ਕਟਾਉਣੀ ਹੈ ਕਿ ਨਹੀਂ? ਕਦੇ ਉੱਥੇ ਟਿਕਟ, ਕਦੇ ਉੱਥੇ ਟਿਕਟ।
ਦੇਖ, ਮੇਰੇ ਕੋਲ ਤਾਂ ਪੈਸੇ ਨਹੀਂ, ਸਾਰੇ ਤਾਂ ਜੇਬ 'ਚ ਪਈ ਬੈਠਾ।
ਟਿਕਟ ਕਟਾ ਲੈ।
ਕਟਾਈ ਨਹੀਂ ਜਾਂਦੀ।
ਤੂੰ ਮੈਂ ਦੱਸ ਦੇ, ਕਟਾਉਣੀ ਹੈ ਕਿ ਨਹੀਂ?
ਨਹੀਂ ਕਟਾਉਣੀ।
ਟਿਕਟ ਕਟਾ।
ਨਹੀਂ ਕਟਾਉਣੀ।
ਮੈਂ ਨਹੀਂ ਕਟਾਉਣੀ, ਫਿਰ ਕੁੱਟ ਕੇ ਜੱਫੀ ਪਾ।
ਟਿਕਟ ਪਾ ਨਹੀਂ ਜੱਫੀ ਪਾ, ਟਿਕਟ ਪਾ ਨਹੀਂ।